ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਇੱਕ ਜੋ ਜਾਣਕਾਰੀ ਸੂਚਨਾ ਬਾਰੇ ਕਿ ਕੱਲ੍ਹ ਨੂੰ ਜਿਹੜਾ ਬਸੰਤ ਰੁੱਤ ਦਾ ਤਿਉਹਾਰ ਹੈ ਅਤੇ ਇਸ ਦਿਨ ਪਤੰਗ ਨੇ ਜਿਹੜੇ ਉਹ ਬਹੁਤ ਚਾੜ੍ਹੇ ਜਾਂਦੇ ਨੇ। ਇਸ ਕਰਕੇ ਜਿਹੜੀ ਡੋਰ ਆ ਉਸ ਤੋਂ ਤੁਸੀਂ ਬਚ ਕੇ ਰਹਿਣਾ, ਧਿਆਨ ਦੇ ਨਾਲ ਚੱਲਣਾ, ਚਾਹੇ ਤੁਸੀਂ ਮੋਟਰਸਾਈਕਲ 'ਤੇ, ਚਾਹੇ ਪੈਦਲ, ਚਾਹੇ ਤੁਸੀਂ ਤੁਰ ਆਪਾਂ ਕਹਿ ਸਕਦੇ ਸਾਈਕਲ 'ਤੇ ਜਾਂ ਕਿਸੇ ਵੀ ਚੀਜ਼ ਦੇ ਵਿੱਚ ਜਾ ਰਾਹੀਂ ਜਾ ਰਹੇ ਹੋ, ਤਾਂ ਜ਼ਰੂਰ ਪਤੰਗਾਂ ਦੀ ਡੋਰ ਤੋਂ ਬਚ ਕੇ ਰਹੋ, ਕਿਉਂਕਿ ਕੱਲ੍ਹ ਨੂੰ ਬਹੁਤ ਸਾਰੇ ਜਿਹੜੀਆਂ ਆਪਾਂ ਵੀਡੀਓਜ਼ ਦੇਖਦੇ ਰਹਿੰਦੇ ਹਾਂ, ਪਿਛਲੇ ਸਾਲਾਂ ਦੇ ਵਿੱਚ ਵੀ ਦੇਖੀਆਂ ਜਾਂ ਪਹਿਲਾਂ ਵੀ ਦੇਖੀਆਂ ਕਿ ਜਿਹੜੇ ਕਿਸੇ ਦਾ ਗਲ ਕੱਟ ਗਿਆ, ਕਿਸੇ ਦੇ ਕੰਨ ਦੇ ਉੱਤੇ ਦੀ ਲੱਗੀ, ਇਸ ਤਰ੍ਹਾਂ ਜਿਹੜਾ ਮਾਹੌਲ ਆ ਉਹ ਬਣ ਜਾਂਦਾ। ਇਸ ਕਰਕੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਹਰ ਇੱਕ ਦੇ ਤੱਕ ਇਹ ਜਾਣਕਾਰੀ ਪਹੁੰਚ ਜੇ ਕਿ ਪਤੰਗਾਂ ਵਾਲੇ ਵੀਰ ਜਿਹੜੇ ਵੀ ਮਨੋਰੰਜਨ ਕਰਦੇ ਨੇ ਉਹ ਆਪਣਾ ਧਿਆਨ ਦੇ ਨਾਲ ਮਨੋਰੰਜਨ ਕਰਨ, ਪ ਉਪਰੰਤੂ ਜੇ ਪਤੰਗ ਚੜ੍ਹਾ ਕੇ ਹੀ ਮਨੋਰੰਜਨ ਨਹੀਂ ਹੁੰਦਾ ਜਾਂ ਇਕੱਲੇ ਆਪਾਂ ਕਹਿ ਸਕਦੇ ਹਾਂ ਕਿਸੇ ਦੇ ਲਈ ਇਹ ਨੁਕਸਾਨ ਹੋ ਜਾਵੇ ਇਸ ਪਤੰਗਾਂ ਦੇ ਨਾਲ। ਉਸ ਤੋਂ ਬਾਅਦ ਗੱਲ ਕਰਾਂਗੇ ਦੋਸਤੋ ਅੱਜ ਰਾਤ ਦੇ ਮੌਸਮ ਦੀ, ਜਿਹੜਾ ਕਿ ਅਸੀਂ ਮੀਂਹ ਵਾਲਾ ਸਿਸਟਮ ਸੀ। ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਕਮੈਂਟ ਵੀ ਕਰੇ ਹੋਣਗੇ ਜਾਂ ਕਈਆਂ ਨੇ ਕਿਹਾ ਵੀ ਹੋਊਗਾ ਕਿ ਮੀਂਹ ਤਾਂ ਆਇਆ ਨਹੀਂ ਤੁਹਾਡਾ, ਤੁਸੀਂ ਕਹਿੰਦੇ ਸੀ ਮੀਂਹ ਆਊਗਾ, ਪਰੰਤੂ ਸਾਨੂੰ ਜਿਹੜੇ ਸਾਡੇ ਜੋ ਦੋਸਤ ਮਿੱਤਰ ਨੇ ਜਾਂ ਜਿਹੜੀ ਸਾਡੀ ਟੀਮ ਦੇ ਹੋਰ ਵੱਡੇ ਵਧੀਆ ਜਿਹੜੀ ਜਾਣਕਾਰੀ ਦਿੰਦੇ ਨੇ ਦੋਸਤ ਮਿੱਤਰ, ਉਹਨਾਂ ਦੇ ਜ਼ਰੀਏ ਜਿਹੜੀ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਅੱਜ ਅੱਧੀ ਰਾਤ ਤੱਕ ਹਜੇ ਵੀ ਜਿਹੜਾ ਸਿਸਟਮ ਆ ਬਰਕਰਾਰ ਹੈ। ਤੁਸੀਂ ਲਾਈਵ ਵੀ ਦੇਖ ਸਕਦੇ ਹੋ, ਅੱਜ ਦਸ ਤਰੀਕ ਦਾ ਜਿਹੜਾ ਇਹ ਸਿਸਟਮ ਹੈ ਤੇ ਤੇਰ੍ਹਾਂ ਪਰਸੈਂਟ ਚਾਂਸ ਨੇ ਅਤੇ ਇੱਧਰ ਬੱਦਲਵਾਈ ਵੀ ਜਿਹੜੀ ਬਣੀ ਹੋਈ ਹੈ। ਇਸ ਦਾ ਕਾਰਨ ਕਿ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ, ਜ਼ਿਆਦਾ ਨਹੀਂ, ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ, ਅਤੇ ਇੱਧਰੋਂ ਰਾਜਸਥਾਨ ਦੇ ਅਨੂਪਗੜ੍ਹ ਜਾਂ ਹਨੂੰਮਾਨਗੜ੍ਹ ਵਾਲੀ ਸਾਈਡ ਜਿਹੜੇ ਹਲਕੀ ਫੁਲਕੀ ਜਿਹੜੀ ਕਿਣਮਣ ਕਣੀ ਆ ਉਹ ਹੋ ਸਕਦੀ ਹੈ ਕਿਤੇ ਕਿਤੇ। ਉਸ ਤੋਂ ਬਾਅਦ ਪੰਜਾਬ ਦੇ ਵੀ ਕੁਝ ਖੇਤਰ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਹਰਿਆਣੇ ਦੇ ਨਾਲ ਲੱਗਦੇ ਖੇਤਰ ਸੰਗਰੂਰ, ਮਾਨਸਾ, ਬਠਿੰਡਾ, ਸੋਰੀ ਸੰਗਰੂਰ, ਮਾਨਸਾ, ਫਾਜ਼ਿਲਕਾ, ਅਬੋਹਰ ਅਤੇ ਉਸ ਤੋਂ ਬਾਅਦ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ ਜਾਂ ਮਲੇਰਕੋਟਲਾ ਜਾਂ ਖੰਨੇ, ਲੁਧਿਆਣੇ ਦੇ ਕੁਝ ਖੇਤਰ, ਇਸ ਤੋਂ ਬਾਅਦ ਚੰਡੀਗੜ੍ਹ ਦੇ ਕੁਝ ਖੇਤਰ, ਇਹਨਾਂ ਦੇ ਵਿੱਚ ਹਲਕੀ ਫੁਲਕੀ ਕਿਤੇ ਜਿਵੇਂ ਪਟਿਆਲੇ ਜ਼ਿਲ੍ਹੇ ਦਾ ਇੱਕ ਖੇਤਰ ਹੋ ਗਿਆ ਜਾਂ ਇੱਕ ਪਿੰਡ ਹੋ ਗਿਆ, ਇਸ ਤਰ੍ਹਾਂ ਕਿਤੇ ਵੀ ਹਲਕੀ ਫੁਲਕੀ ਸਾਨੂੰ ਆਸ ਆ ਜਿਹੜੀ ਅੱਜ ਰਾਤ ਨੂੰ ਕਿਣਮਣ ਕਣੀ ਜਾਂ ਛਿੱਟਾ ਜਿਹੜਾ ਉਹ ਪੈ ਸਕਦਾ। ਉਸ ਤੋਂ ਬਾਅਦ ਗੱਲ ਕਰਾਂਗੇ ਦੋਸਤੋ ਆਉਣ ਵਾਲੇ ਦਿਨਾਂ ਦੀ ਵੀ, ਅਤੇ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਧੁੰਦ ਬਾਰੇ ਅਲਰਟ ਦੇ ਦਈਏ ਕਿ ਧੁੰਦ ਦਾ ਜਿਹੜੇ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਕਮੈਂਟ ਵੀ ਆਏ ਨੇ ਕਿ ਕੱਲ੍ਹ ਨੂੰ ਧੁੰਦ ਹੋਵੇਗੀ ਜਾਂ ਨਹੀਂ। ਦੋਸਤੋ, ਕੱਲ੍ਹ ਨੂੰ ਧੁੰਦ ਹੋਵੇਗੀ, ਪਰੰਤੂ ਉਹ ਜ਼ਿਆਦਾ ਕਹਿ ਸਕਦੇ ਆਪਾਂ ਨੌ ਦਸ ਵਜੇ ਤੱਕ, ਜਿਵੇਂ ਅੱਜ ਕਈ ਇਲਾਕਿਆਂ ਦੇ ਵਿੱਚ ਸੂਰਜ ਦਿਖਾਈ ਦਿੱਤਾ, ਕਈਆਂ ਦੇ ਵਿੱਚ ਜਿਹੜਾ ਸੂਰਜ ਉਹ ਨਹੀਂ ਦਿਖਾਈ ਦਿੱਤਾ, ਅਤੇ ਜਿੱਥੇ ਸੂਰਜ ਦਿਖਾਈ ਦਿੱਤਾ ਉੱਥੇ ਥੋੜ੍ਹਾ ਜਿਹਾ ਦਿਨ ਦਾ ਤਾਪਮਾਨ ਸੀ ਜਿਹੜਾ ਉਹ ਅੱਪ ਹੋਇਆ ਕਿ ਬਾਈ ਤੇਈ ਡਿਗਰੀ ਦੇ ਆਸ-ਪਾਸ ਪੁੱਜਿਆ। ਅਤੇ ਉਸ ਤੋਂ ਬਾਅਦ ਗੱਲ ਕਰਾਂਗੇ ਅਸੀਂ ਜੇਕਰ ਜਿਹੜੇ ਇਲਾਕਿਆਂ ਦੇ ਵਿੱਚ ਸੂਰਜ ਨਹੀਂ ਦਿਖਾਈ ਦਿੱਤਾ, ਜਿਵੇਂ ਕਿ ਤੁਸੀਂ ਉਹ ਬਾਕੀ ਜਾਣ ਨਹੀਂ ਜਾਣੋ ਤੁਸੀਂ ਕਿੱਥੇ ਕਿੱਥੇ ਸੂਰਜ ਦਿਸਿਆ, ਅਤੇ ਜਿੱਥੇ ਨਹੀਂ ਦਿਸਿਆ ਉੱਥੇ ਸਤਾਰਾਂ ਪੰਦਰਾਂ ਡਿਗਰੀ ਦੇ ਆਸ-ਪਾਸ ਜਿਹੜਾ ਤਾਪਮਾਨ ਆ ਉਹ ਦਰਜ ਕੀਤਾ ਗਿਆ। ਜਿਹੜੀ ਲੰਘੀ ਸਵੇਰ ਹੈ, ਯਾਨੀ ਕਿ ਅੱਜ ਦੀ ਸਵੇਰ ਸੀ, ਉੱਥੇ ਕਈ ਬਹੁਤੇ ਇਲਾਕਿਆਂ ਦਾ ਜਿਹੜਾ ਤਾਪਮਾਨ ਸੀ ਸੱਤ ਤੋਂ ਨੌ ਡਿਗਰੀ ਹਰਿਆਣੇ ਦੇ ਹਰਿਆਣੇ ਅਤੇ ਪੰਜਾਬ ਦਾ, ਅਤੇ ਪੰਜਾਬ ਦੇ ਕੁਝ ਖੇਤਰਾਂ ਦਾ ਸੱਤ ਤੋਂ ਅੱਠ ਡਿਗਰੀ ਦੇ ਵਿੱਚ ਵੀ ਜਿਹੜਾ ਦਰਜ ਕੀਤਾ ਗਿਆ। ਅਤੇ ਇਸੇ ਤਰ੍ਹਾਂ ਕੱਲ੍ਹ ਨੂੰ ਸਵੇਰ ਦੇ ਸਮੇਂ ਵੀ ਧੁੰਦ ਆ ਜਿਹੜੀ ਕੁਝ ਖੇਤਰਾਂ ਦੇ ਵਿੱਚ ਹੋਊਗੀ। ਜੇਕਰ ਅੱਜ ਜਿਵੇਂ ਕਿ ਹੁਣ ਆਪਾਂ ਥੋੜ੍ਹਾ ਸਮਾਂ ਪਹਿਲਾਂ ਸ ਅੱਠ ਕੁ ਵਜੇ ਦੇ ਕਰੀਬ ਜਿਹੜੀ ਹਵਾਵਾਂ ਨੇ ਉੱਤਰ ਪੱਛਮੀ ਹਵਾਵਾਂ ਸੀ ਜਾਂ ਹਵਾ ਦਾ ਦੱਖਣ ਪ ਪੂਰਬੀ ਹਵਾ ਦਾ ਬੁੱਲਾ ਸੀ, ਜੇਕਰ ਇਸ ਤਰ੍ਹਾਂ ਦੀਆਂ ਹਵਾਵਾਂ ਚੱਲਦੀਆਂ ਰਹੀਆਂ ਸਵੇਰ ਦੇ ਸਮੇਂ ਪਹਿਲੇ ਘੰਟੇ ਦੇ ਵਿੱਚ, ਯਾਨੀ ਕਿ ਛੇ ਕੁ ਵਜੇ ਤੋਂ ਲੈ ਕੇ ਪੰਜ ਛੇ ਵਜੇ ਤੋਂ ਲੈ ਕੇ ਜਾਂ ਸੱਤ ਅੱਠ ਵਜੇ ਤੋਂ ਲੈ ਕੇ ਇਹ ਹਵਾਵਾਂ ਚੱਲੀਆਂ, ਤਾਂ ਉੱਤਰ ਪੱਛਮ ਦੀਆਂ ਹਵਾਵਾਂ ਚੱਲਣ ਦੀ ਸੰਭਾਵਨਾ ਪੂਰੀ ਪੂਰੀ ਜਾਪ ਰਹੀ ਹੈ ਕਿ ਕੱਲ੍ਹ ਨੂੰ ਹਵਾਵਾਂ ਚੱਲਣਗੀਆਂ ਉੱਤਰ ਪੱਛਮੀ। ਜੇਕਰ ਉਹ ਚੱਲਦੀਆਂ ਨੇ ਤਾਂ ਥੋੜ੍ਹੇ ਸਮੇਂ ਬਾਅਦ ਹੀ ਅੱਠ ਨੌ ਜਾਂ ਨੌ ਦਸ ਵਜੇ ਦੇ ਵਿੱਚ ਵਿੱਚ ਜਿਹੜੀ ਇਹ ਧੁੰਦ ਆ ਅੱਗੇ ਲੰਘ ਜੂਗੀ ਅਤੇ ਥੋੜ੍ਹਾ ਜਿਹਾ ਸੂਰਜ ਦੇ ਦਰਸ਼ਨ ਨੇ ਜਿਹੜੇ ਉਹ ਆਪਾਂ ਨੂੰ ਜਲਦੀ ਹੋ ਜਾਣਗੇ। ਅਤੇ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੇ ਸੂਰਜ ਦੇ ਦਰਸ਼ਨ ਹੋਣਗੇ ਜ਼ਰੂਰ, ਉਹ ਮੱਧਮ ਰੂਪ ਦੇ ਵਿੱਚ ਹੋਣਗੇ, ਕਿਉਂਕਿ ਧੁੰਦ ਆ ਜਿਹੜੀ ਉਹ ਬਣੀ ਰਹੂਗੀ ਥੋੜ੍ਹੀ ਬਹੁਤ ਕਿਤੇ ਕਿਤੇ, ਜਾਂ ਬੱਦਲ ਨੇ ਜਿਹੜੇ ਕਿਤੇ ਕਿਤੇ ਲੰਘਦੇ ਰਹਿਣਗੇ। ਹੋ ਸਕਦਾ ਮੌਸਮ ਬਿਲਕੁਲ ਸਾਫ਼ ਨੀਲਾ ਵੀ ਹੋ ਸਕਦਾ। ਇਹ ਕੱਲ੍ਹ ਨੂੰ ਆਉਣ ਵਾਲਾ ਸਮਾਂ ਜਿਹੜਾ ਉਹ ਆਪਾਂ ਨੂੰ ਦੱਸੂਗਾ, ਜੋ ਹਾਲਾਤ ਨੇ ਉਸ ਦੇ ਹਿਸਾਬ ਨਾਲ ਅਸੀਂ ਤੁਹਾਡੇ ਨਾਲ ਜਿਹੜੀ ਗੱਲ ਕਰ ਰਹੇ ਹਾਂ। ਦੋਸਤੋ, ਬਾਕੀ ਗੱਲ ਕਰਦੇ ਹਾਂ ਆਪਾਂ ਜਿਹੜੀ ਕਿ ਕੱਲ੍ਹ ਨੂੰ ਤਿੰਨ ਵੇਲੇ ਤੁਹਾਨੂੰ ਦਿਖਾ ਰਿਹਾ ਸੀ ਸੈਟਲਾਈਟ ਦੀਆਂ ਤਸਵੀਰਾਂ ਨੇ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਦੇ, ਦੋ ਤਰੀਕ ਦੀ ਦੇਖ ਸਕਦੇ ਹੋ, ਛੇ ਪਰਸੈਂਟ ਜਿਹੜੇ ਚਾਂਸ ਨਮੀ ਦੇ ਬਣਦੇ ਹੋਏ ਆ ਰਹੇ ਨੇ। ਉਹੀ ਬੱਦਲਵਾਈ ਵਾਲੀ ਗੱਲ ਕਰੀਏ ਆਪਾਂ ਕਿ ਉਸ ਤੋਂ ਬਾਅਦ ਜਿਹੜਾ ਮੌਸਮ ਆ ਉਹ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਅਤੇ ਬਾਕੀ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਤਿੰਨ ਤਰੀਕ ਨੂੰ। ਤਿੰਨ ਤਰੀਕ ਦੇ ਸਿਸਟਮ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਤਿੰਨ ਤਰੀਕ ਦਾ ਸਿਸਟਮ ਹੈ ਜਿਹੜਾ ਉਹ ਵੀ ਕੋਈ ਜ਼ਿਆਦਾ ਮੀਂਹ ਵਾਲਾ ਨਹੀਂ ਹੈਗਾ। ਅਤੇ ਉਸ ਤੋਂ ਬਾਅਦ ਗੱਲ ਕਰਾਂਗੇ ਅਸੀਂ ਚਾਰ ਤਰੀਕ ਦੀ। ਚਾਰ ਤਰੀਕ ਦਾ ਸਿਸਟਮ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਸਟਰੋਂਗ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਹਲਕਾ ਸਿਸਟਮ ਹੈ, ਪੰਜ ਤਰੀਕ ਨੂੰ ਵੀ ਹਲਕਾ ਸਿਸਟਮ ਹੈ, ਥੋੜ੍ਹੀ ਜਿਹੀ ਬੱਦਲਵਾਈ ਹੈ, ਪਰੰਤੂ ਇਹ ਸਟਰੋਂਗ ਹੋ ਚੁੱਕਿਆ। ਜਿਵੇਂ ਕਿ ਅੱਜ ਵਾਲਾ ਸਟਰੋਂਗ ਹੋਇਆ ਸੀ, ਚੇਂਜ ਹੋਇਆ ਸੀ ਕਿ ਜਿਹੜਾ ਚਾਰ ਅਤੇ ਪੰਜ ਤਰੀਕ ਵਾਲਾ ਸਿਸਟਮ ਆ ਉਹ ਥੋੜ੍ਹਾ ਜਿਹਾ ਹਲਕਾ ਲੱਗ ਦਿਖਾਈ ਦੇ ਰਿਹਾ ਸੀ, ਪਰੰਤੂ ਇਸ ਸਮੇਂ ਜਿਹੜੇ ਉਸ ਦੇ ਹਾਲਾਤ ਬਗ ਬਦਲਦੇ ਹੋਏ ਨਜ਼ਰ ਆ ਰਹੇ ਨੇ। ਇਸ ਸਿਸਟਮ ਦੇ ਨਾਲ ਆਪਾਂ ਕਹਿ ਸਕਦੇ ਹਾਂ ਕੁਝ ਜਿਵੇਂ ਚੰਡੀਗੜ੍ਹ ਦੇ ਹੋ ਗਏ, ਕੁਝ ਖੇਤਰ ਪਟਿਆਲੇ ਦੇ ਜਾਂ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਮੈਦਾਨੀ ਖੇਤਰ ਨੇ ਜਿਹੜੇ ਥੋੜ੍ਹੇ ਬਹੁਤ ਨਾ ਮਾਤਰ ਰੂਪ ਦੇ, ਉਹਨਾਂ ਵਿੱਚ ਥੋੜ੍ਹਾ ਜਿਹਾ ਮੀਂਹ ਦੀ ਜਿਹੜੀ ਕਾਰਵਾਈਆਂ ਹੋ ਸਕਦੀਆਂ ਨੇ। ਜ਼ਿਆਦਾਤਰ ਇਹ ਸਿਸਟਮ ਹੈ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਹੀ ਰਹਿਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਉਸ ਤੋਂ ਬਾਅਦ ਗੱਲ ਕਰਾਂਗੇ ਛੇ ਤਰੀਕ ਦੀ। ਛੇ ਤਰੀਕ ਨੂੰ ਵੀ ਤੁਸੀਂ ਦੇਖ ਸਕਦੇ ਹੋ ਮੌਸਮ ਜਿਹੜਾ ਬਿਲਕੁਲ ਸਾਫ਼ ਦਿਖਾਈ ਦੇ ਰਿਹਾ ਅਤੇ ਉਸ ਤੋਂ ਬਾਅਦ ਫਿਰ ਸੱਤ ਅੱਠ ਤਰੀਕ ਨੂੰ ਜਿਹੜਾ ਹਲਕੀ ਜਿਹੀ ਜਿਹੜੀ ਬੱਦਲੀ ਆ ਸਿਸਟਮ ਨੇ, ਜਿਵੇਂ ਦੇਖ ਸਕਦੇ ਹੋ ਲਾਈਵ ਜਿਹੜੀਆਂ ਸੈਟਲਾਈਟ ਦੀਆਂ ਨੇ ਤਸਵੀਰਾਂ ਇਹਨਾਂ ਦੇ ਵਿੱਚ ਦਿਖਾਈ ਦੇ ਰਿਹਾ। ਇਸੇ ਤਰ੍ਹਾਂ ਅੱਠ ਤਰੀਕ ਨੂੰ ਵੀ ਹਲਕੀ ਬੱਦਲੀ ਜਿਹੀ ਜਿਹੜੀ ਦਿਖਾਈ ਦੇ ਰਹੀ ਹੈ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਪਡੇਟ ਆਊਗੀ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਇਸ ਸਮੇਂ ਦਸ ਤਰੀਕ ਤੱਕ ਜਿਹੜਾ ਹਲਕਾ ਫੁਲਕਾ ਬੱਦਲੀ ਸਿਸਟਮ ਜਿਹੇ ਨੇ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਲਾਈਵ ਨੇ ਦੋਸਤੋ, ਇਹ ਬਦਲੀ ਸਿਸਟਮ ਨੇ, ਥੋੜ੍ਹੇ ਥੋੜ੍ਹੇ ਕਿਤੇ ਧੁੱਪ ਆਜੂ, ਕਿਤੇ ਛਾਂ ਆਜੂ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਬਣਦਾ ਹੋਇਆ ਨਜ਼ਰ ਆਊ। ਧੁੰਦ ਦੀ ਗੱਲ ਕਰ ਰਹੇ ਹਾਂ ਦੋਸਤੋ ਆਪਾਂ ਸਭ ਧੁੰਦ ਦੇ ਬਾਰੇ ਜਿਹੜੀ ਅਪਡੇਟ ਆਈ ਹੈ ਕਿ ਕੱਲ੍ਹ ਨੂੰ ਵੀ ਕਈ ਦੋਸਤਾਂ ਮਿੱਤਰਾਂ ਨੇ ਪੁੱਛਿਆ ਸੀ ਕਿ ਧੁੰਦ ਪਊਗੀ। ਹਾਂਜੀ, ਜ਼ਰੂਰ ਧੁੰਦ ਪਊਗੀ, ਜੇਕਰ ਹਵਾਵਾਂ ਦੀ ਦਿਸ਼ਾ ਜਲਦੀ ਤੇਜ਼ ਚੱਲਦੀ ਹੈ ਤਾਂ ਉਹ ਤੁਸੀਂ ਦੇਖ ਸਕਦੇ ਹੋ ਕਿ ਉਹ ਜਲਦੀ ਕਲੀਅਰ ਹੋ ਜਾਣਗੇ। ਜੇ ਅਦਰਵਾਇਜ਼ ਜਿਹੜਾ ਅਸੀਂ ਕਹਿ ਸਕਦੇ ਹਾਂ ਹਵਾ ਦੀ ਗਤੀ ਘੱਟ ਹੋਈ ਤਾਂ ਉਹ ਧੁੰਦ ਜਿਹੜੀ ਲੇਟ ਸਮੇਂ ਦੇ ਲਈ ਜਿਹੜੀ ਕਿ ਆਪਾਂ ਨੂੰ ਦੇਖਣ ਨੂੰ ਮਿਲੂਗੀ। ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੀ ਤਸਵੀਰ ਦੇਖੀ ਅੱਜ ਰਾਤ ਦੀ, ਤਾਂ ਆਪਾਂ ਨੂੰ ਕਿਸੇ ਵੀ ਇਲਾਕੇ ਦੇ ਵਿੱਚ ਜਿਹੜੀ ਇਸ ਸਿਸਟਮ ਦੇ ਵਿੱਚ ਬੱਦਲਵਾਈ ਨਹੀਂ ਦਿਖਾਈ ਦੇ ਰਹੀ। ਹਲਕੀ ਜਿਹੀ ਕਿਤੇ ਕਿਤੇ ਜਿਹੜੀ ਨਾ ਮਾਤਰੀ ਜਿਹੀ ਜਿਹੜੀ ਬੱਦਲੀ ਸਿਸਟਮ ਹੈ ਇੱਧਰ ਹਰਿਆਣੇ ਵਾਲੀ ਸਾਈਡ ਦਿਖਾਈ ਦੇ ਰਹੇ ਨੇ। ਦੇਖ ਸਕਦੇ ਹੋ ਚਿੱਟੇ ਬੱਦਲ ਹਰਿਆਣੇ ਦੇ ਵਿੱਚ ਦਿਖਾਈ ਦੇ ਰਹੇ ਨੇ ਇਹ ਕਿਤੇ ਕਿਤੇ। ਇਸ ਤਰ੍ਹਾਂ ਹੋ ਸਕਦਾ ਇਸ ਦੇ ਨਾਲ ਆ ਪਟਿਆਲੇ ਦੇ ਵਿੱਚ ਇੱਥੇ ਇੱਕ ਬੱਦਲੀ ਜਿਹੀ ਹੈ ਅਤੇ ਇੱਧਰੋਂ ਇੱਥੇ ਇੱਕ ਬਦਲੀ ਹੈ ਜਿਹੜੀ ਸ੍ਰੀ ਫਤਿਹਗੜ੍ਹ ਸਾਹਿਬ ਜਾਂ ਆਪਾਂ ਕਹਿ ਸਕਦੇ ਰੂਪਨਗਰ ਵਾਲੀ ਸਾਈਡ ਥੋੜ੍ਹੀ ਜਿਹੀ ਕਿਤੇ ਕਿਤੇ ਬਣੀ ਹੋਈ ਆ। ਇਹ ਦੇਖ ਸਕਦੇ ਹੋ ਤੁਸੀਂ, ਜਿਸ 'ਤੇ ਅਸੀਂ ਬਿੰਦੀ ਲਾ ਰਹੇ ਹਾਂ, ਇੱਥੇ ਚਿੱਟਾ, ਇੱਥੇ ਜਿਹੜਾ ਧਾਰੀ ਹੈ ਅਤੇ ਇੱਧਰੋਂ ਹਰਿਆਣੇ ਦੇ ਵਿੱਚ ਰੂਪ, ਇੱਧਰ ਰਾਜਸਥਾਨ ਦੇ ਵਿੱਚ ਇੱਥੇ ਅਤੇ ਹਰਿਆਣੇ ਦੇ ਵਿੱਚ ਇਸ ਤਰ੍ਹਾਂ ਜਿਹੜੀਆਂ ਬੱਦਲੀ ਸਿਸਟਮ ਨੇ ਬਣੇ ਹੋਏ ਨੇ, ਅੱਜ ਵੀ ਰਾਤ ਨੂੰ ਬਣੇ ਰਹਿਣਗੇ, ਹੋ ਸਕਦਾ ਸਵੇਰ ਤੱਕ ਇਹ ਅੱਗੇ ਲੰਘ ਜਾਣ। ਦੋਸਤੋ, ਜੇਕਰ ਸੰਖੇਪ ਵਿੱਚ ਗੱਲ ਕਰੀਏ ਅਸੀਂ ਤਾਂ ਜਿਹੜੀ ਧੁੰਦ ਅੱਜ ਤੁਸੀਂ ਦੇਖੀ ਹੋਊਗੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਆ ਚੁੱਕੀ ਹੈ ਅਤੇ ਬਹੁਤਿਆਂ ਦੇ ਵਿੱਚ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਆਉਂਦੀ ਹੋਈ ਨਜ਼ਰ ਆਊਗੀ। ਇਸ ਕਰਕੇ ਧਿਆਨ ਨਾਲ ਰਾਹੀਗੀਰ ਨੇ ਜਿਹੜੇ ਉਹ ਸਫ਼ਰ ਕਰਨ, ਕਿਉਂਕਿ ਜਾਨੀ ਮਾਲੀ ਨੁਕਸਾਨ ਆ ਜਿਹੜਾ ਅੱਜ ਬਹੁਤ ਜ਼ਿਆਦਾ ਜਗ੍ਹਾ ਦੇ ਉੱਤੇ ਹੋਇਆ। ਧੁੰਦ ਦੇ ਕਾਰਨ ਵੀ ਹੋਇਆ, ਕਈ ਵਾਰੀ ਆਪਣੀ ਗਲਤੀਆਂ ਦੇ ਕਾਰਨ ਵੀ ਹੋ ਜਾਂਦਾ, ਕਿਉਂਕਿ ਆਪਾਂ ਓਵਰਟੇਕਿੰਗ ਕਰਨ ਲੱਗ ਜਾਂਦੇ ਹਾਂ। ਜਿਵੇਂ ਕਿ ਅਸੀਂ ਪਹਿਲਾਂ ਵੀ ਤੁਹਾਨੂੰ ਹਰ ਵਾਰ ਇਹੀ ਗੱਲ ਕਹਿੰਦੇ ਹੁੰਦੇ ਹਾਂ ਕਿ ਹੱਸਦੇ ਵਸਦੇ ਘਰੋਂ ਜਾਓ, ਹੱਸਦੇ ਵਸਦੇ ਘਰ ਨੂੰ ਆਓ। ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਜਿਹੜੀ ਗੱਡੀ ਆ ਉਹਨੂੰ ਓਵਰਟੇਕ ਜਾਂ ਡਿੱਪਰਾਂ ਦੀ ਵਰਤੋਂ ਓਵਰਟੇਕ ਨਾ ਕਰੋ ਅਤੇ ਡਿੱਪਰਾਂ ਦੀ ਵਰਤੋਂ ਜ਼ਰੂਰ ਕਰਦੇ ਜਾਓ। ਅਤੇ ਜੋ ਆਪਾਂ ਕਹਿ ਸਕਦੇ ਹਾਂ ਜੋ ਆਪਣੀ ਜ਼ਿੰਦਗੀ ਆ ਉਹ ਸਭ ਤੋਂ ਕੀਮਤੀ ਹੈ ਦੋਸਤੋ, ਕਿਉਂਕਿ ਤੁਹਾਨੂੰ ਜ ਕਿਸੇ ਨੂੰ ਜੋ ਵੀ ਦੋਸਤ ਮਿੱਤਰ ਅੱਗੇ ਜੋ ਰਸਤਾ 'ਚ ਆਪਾਂ ਕਹਿ ਰਹੇ ਸਫ਼ਰ ਕਰ ਰਿਹਾ, ਉਸ ਨੂੰ ਹਰ ਕੋਈ ਉਸ ਦਾ ਘਰ ਮਾਂ ਬਾਪ, ਭੈਣ ਭਾਈ ਜਾਂ ਉਹਨਾਂ ਦੇ ਹਮਸਫਰ ਨੇ ਜਿਹੜੇ ਉਹ ਉਹਨਾਂ ਨੂੰ ਉਡੀਕ ਰਹੇ ਹੁੰਦੇ ਨੇ ਜਾਂ ਉਹਨਾਂ ਦੇ ਬੱਚੇ ਉਡੀਕ ਰਹੇ ਹੁੰਦੇ ਨੇ। ਇਸ ਲਈ ਜ਼ਿੰਦਗੀ ਨੂੰ ਹਮੇਸ਼ਾ ਇਸ ਜੋ ਆਪਾਂ ਕਹਿ ਸਕਦੇ ਹਾਂ ਅਜਿਹੀਆਂ ਚਲੋ ਕੁਦਰਤੀ ਆਫਤਾਂ ਨੇ ਜਿਹੜੀਆਂ ਹੁੰਦੀਆਂ ਨੇ, ਇਹ ਕੁਦਰਤੀ ਸਿਸਟਮ ਹੁੰਦੇ ਨੇ ਇਸ ਤਰ੍ਹਾਂ ਦੇ ਬਣੇ ਹੋਏ, ਜੋ ਆਪਾਂ ਕਹਿ ਸਕਦੇ, ਆਪਾਂ ਜਿੰਨਾ ਬਚਾਅ ਕਰ ਸਕਦੇ ਹਾਂ ਉਹ ਆਪਾਂ ਇਹੀ ਬਚਾਅ ਕਰ ਸਕਦੇ ਹਾਂ ਕਿ ਗੱਡੀ ਨੂੰ ਓਵਰਟੇਕ ਧੁੰਦ ਦੇ ਵਿੱਚ ਕਰਨ ਦੀ ਕੋਸ਼ਿਸ਼ ਕਦੇ ਵੀ ਨਾ ਕਰੋ। ਹਾਂ, ਜਿੱਥੇ ਤੁਹਾਨੂੰ ਲੱਗਦਾ ਕਿ ਖੁੱਲ੍ਹਾ ਰਸਤਾ ਜਾਂ ਥੋੜ੍ਹਾ ਜਿਹਾ ਸਾਫ਼, ਉਸ ਜਗ੍ਹਾ ਦੇ ਉੱਤੇ ਉਹ ਅੱਗੇ ਪਿੱਛੇ ਤੁਸੀਂ ਦੇਖ ਕੇ ਤਾਂ ਜ਼ਰੂਰ ਉਹਨੂੰ ਗੱਡੀ ਨੂੰ ਓਵਰਟੇਕ ਕਰਕੇ ਲੰਘਾ ਸਕਦੇ ਹੋ, ਪਰੰਤੂ ਧੁੰਦ ਦੇ ਵਿੱਚ ਕਦੇ ਵੀ ਅਜਿਹਾ ਰਿਸਕ ਨਾ ਲਓ। ਅਤੇ ਬਾਕੀ ਦੋਸਤੋ, ਮੀਂਹ ਦੀ ਅਪਡੇਟ ਤੁਹਾਨੂੰ ਦੱਸ ਹੀ ਦਿੱਤੀ ਹੈ ਕਿ ਮੀਂਹ ਦੇ ਜਿਹੜੇ ਹਾਲਾਤ ਨੇ ਉਹ ਥੋੜ੍ਹੇ ਜਿਹੇ ਘੱਟ ਨੇ, ਹਲਕੀ ਫੁਲਕੀ ਕਿਣਮਣ ਕਣੀ ਅੱਜ ਰਾਤ ਨੂੰ ਪੈ ਸਕਦੀ ਹੈ ਅਤੇ ਕੱਲ੍ਹ ਨੂੰ ਦਿਨ ਵੇਲੇ ਮੌਸਮ ਠੀਕ ਠਾਕ ਰਹੂਗਾ। ਧੁੰਦ ਜਿਹੜੀ ਸਵੇਰ ਦੇ ਸਮੇਂ ਆਪਾਂ ਨੂੰ ਦੇਖਣ ਨੂੰ ਮਿਲੂਗੀ ਅਤੇ ਜਿਉਂ ਹੀ ਜਿਹੜੀਆਂ ਉੱਤਰ ਪੱਛਮੀ ਹਵਾਵਾਂ ਚੱਲਦੀਆਂ ਨੇ ਤਾਂ ਉਹ ਧੁੰਦ ਜਿਹੜੀ ਅੱਗੇ ਲੰਘ ਜੂਗੀ। ਤਿੰਨ ਤਰੀਕ ਨੂੰ ਵੀ ਮੌਸਮ ਠੀਕ ਠਾਕ ਹੈ ਅਤੇ ਉਸ ਤੋਂ ਬਾਅਦ ਚਾਰ ਤਰੀਕ ਨੂੰ ਫਿਰ ਇੱਕ ਬਦਲੀ ਸਿਸਟਮ ਹੈ ਜਿਹੜਾ ਸਟਰੋਂਗ ਆ ਰਿਹਾ। ਉਸ ਦੇ ਨਾਲ ਜੋ ਸੈਟਲਾਈਟ ਪ੍ਰਾਈਵੇਟ ਸੰਸਥਾਵਾਂ ਦਾ ਸੇ ਸੈਟਲਾਈਟ ਆ, ਉਸ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਜੋ ਚਾਲੀ ਪਰਸੈਂਟ ਦੇ ਜਿਹੜੇ ਉਸ ਦੇ ਵਿੱਚ ਸਿਸਟਮ ਦੇ ਵਿੱਚ ਜਿਹੜੇ ਸੰਭਾਵਨਾ ਬਣ ਰਹੀ ਹੈ ਕਿ ਪਹਿਲਾਂ ਇਹ ਘੱਟ ਗਈ ਸੀ, ਹੁਣ ਹੋਰ ਵੀ ਵੱਧ ਗਈ ਹੈ, ਇਕਤਾਲੀ ਪਰਸੈਂਟ ਹੋ ਗਈ ਹੈ। ਜੇਕਰ ਇਹ ਸਿਸਟਮ ਹੋਰ ਵੀ ਸਟਰੋਂਗ ਹੁੰਦਾ ਤਾਂ ਤੁਹਾਡੇ ਨਾਲ ਸਮੇਂ ਸਮੇਂ 'ਤੇ ਅਪਡੇਟ ਆ ਜਿਹੜੀ ਇਹ ਸਾਂਝੀ ਕਰ ਰਹੀ ਦੇਵਾਂਗੇ। ਅਤੇ ਉਸ ਤੋਂ ਬਾਅਦ ਦੋਸਤੋ, ਆਪਾਂ ਗੱਲ ਕਰਦੇ ਹਾਂ ਪੰਜ ਤਰੀਕ ਨੂੰ ਵੀ ਠੀਕ ਠਾਕ ਆ ਮੌਸਮ, ਬੱਦਲਵਾਈ ਆਉਂਦੀ ਜਾਂਦੀ ਰਹੂ। ਛੇ ਤਰੀਕ ਨੂੰ ਵੀ ਠੀਕ ਆ, ਧੁੱਪ ਵਾਲਾ ਮੌਸਮ ਹੈ ਅਤੇ ਬੱਦਲਵਾਈ ਆਉਂਦੀ ਜਾਂਦੀ ਰਹੂ। ਅਤੇ ਧੁੰਦ ਦੀ ਤਸਵੀਰ ਆ ਜਿਹੜੀ ਉਹ ਤੁਹਾਡੇ ਨਾਲ ਫੇਰ ਲਾਈਵ ਸਾਂਝੀ ਕਰ ਰਹੇ ਹਾਂ ਦੂਸਰੀ ਸੰਸਥਾਵਾਂ ਦੇ ਸੈਟਲਾਈਟ ਦੀ, ਹਰਿਆਣੇ ਅਤੇ ਪੰਜਾਬ ਦੇ ਜਾਂ ਆਪਾਂ ਕਹਿ ਸਕਦੇ ਹਾਂ ਉੱਤਰ ਮੈਦਾਨੀ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਇਹ ਬਣ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਨੀਲੇ ਰੰਗ ਦੀਆਂ ਧਾਰੀਆਂ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਧੁੰਦ ਦਾ ਬਣ ਚੁੱਕਿਆ ਦੋਸਤੋ। ਹਰਿਆਣੇ ਦੇ ਵਿੱਚ ਵੀ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਅਤੇ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਇਹ ਧੁੰਦ ਆ, ਸੰਘਣੀ ਧੁੰਦ ਆ ਜਿਹੜੀ ਆ ਚੁੱਕੀ ਹੈ। ਨੀਲੇ ਰੰਗ ਦੀਆਂ ਤਸਵੀਰਾਂ ਨੇ ਅਤੇ ਜਿਹੜੀਆਂ ਚਿੱਟੇ ਰੰਗ ਦੀਆਂ ਤਸਵੀਰਾਂ ਨੇ ਇਹ ਬਦਲੀ ਸਿਸਟਮ ਦੀਆਂ ਨੇ, ਜਿਹੜਾ ਕਿ ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ ਕਿ ਹਰਿਆਣੇ ਗੰਗਾ ਨਗਰ ਇੱਧਰ ਅਨੂਪਗੜ੍ਹ ਵਾਲੀ ਸਾਈਡ ਤੋਂ ਹੁੰਦਾ ਹੋਇਆ ਉਹ ਆਪਾਂ ਕਹਿ ਸਕਦੇ ਹਾਂ ਅੱਗੇ ਹਰਿਆਣੇ ਦੇ ਵਿੱਚ ਵੱਲ ਆ ਚੁੱਕੇ ਹੈ ਅਤੇ ਇੱਥੇ ਕਿਤੇ ਕਿਤੇ ਜਿਹੜੀਆਂ ਕਿਣਮਣ ਕਣੀ ਹੋਣ ਦੀ ਜਿਹੜੀ ਸੰਭਾਵਨਾ ਥੋੜ੍ਹੀ ਬਹੁਤ ਜਾਪ ਰਹੀ ਹੈ, ਆਪਾਂ ਪੰਜਾਬ ਦੇ ਵਿੱਚ ਵੀ ਕਹਿ ਸਕਦੇ ਹਾਂ। ਅਤੇ ਤਾਪਮਾਨ ਤੁਹਾਨੂੰ ਪਹਿਲਾਂ ਦੱਸ ਦਿੱਤਾ ਦੋਸਤੋ। ਜ਼ਿਆਦਾ ਵੀਡੀਓ ਨੂੰ ਲੰਬੀ ਆਪਾਂ ਇਸ ਕਰਕੇ ਲੈ ਜਾਂਦੇ ਹਾਂ ਕਿਉਂਕਿ ਆਪਾਂ ਵੱਖ-ਵੱਖ ਜਿਹੜੇ ਸੈਟਲਾਈਟ ਨੇ ਉਹਨਾਂ ਦੀ ਜਿਹੜੀ ਇਹ ਜਾਣਕਾਰੀ ਉਹਨਾਂ ਦੇ ਮੁਤਾਬਕ ਜਿਹੜੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਹੋ ਸਕਦਾ ਇਹ ਚਾਰ ਤਰੀਕ ਵਾਲਾ ਸਿਸਟਮ ਆਪਣੇ ਤੱਕ ਵਧੀਆ ਜਿਹੜਾ ਮੀਂਹ ਦੀਆਂ ਕਾਰਵਾਈਆਂ ਦੇ ਕੇ ਜਾਵੇ। ਇਸ ਨੂੰ ਹੁਣ ਆਪਾਂ ਕੁਦਰਤੀ ਤੌਰ 'ਤੇ ਕਹਿ ਸਕਦੇ ਹਾਂ ਕੁਦਰਤ ਦੇ ਰੰਗ ਹੱਥ ਵੱਸ ਆ, ਕਿਉਂਕਿ ਆਪਾਂ ਨੂੰ ਅੱਜ ਲੱਗ ਰਿਹਾ ਸੀ ਕਿ ਅੱਜ ਜਿਹੜਾ ਮੀਂਹ ਦੀਆਂ ਕਾਰਵਾਈਆਂ ਜ਼ਿਆਦਾ ਹੋਣਗੀਆਂ, ਪਰੰਤੂ ਅੱਜ ਵਾਲਾ ਸਿਸਟਮ ਜਿਹੜਾ ਉਹ ਹਲਕਾ ਹੀ ਰਹਿ ਚੁੱਕਿਆ। ਅਤੇ ਕੱਲ੍ਹ ਨੂੰ ਦੁਬਾਰਾ ਫਿਰ ਦਿਨ ਵੇਲੇ ਜੇਕਰ ਫ੍ਰੀ ਹੋਏ ਦੋਸਤੋ, ਤੁਹਾਡੇ ਤੱਕ ਜਾਣਕਾਰੀ ਜਿਹੜੀ ਲੈ ਕੇ ਸਤਿਗੁਰ ਭੰਗੂ ਫੇਸਬੁੱਕ I D ਅਤੇ YouTube channel Mosam Punjab T V ਦੇ ਉੱਤੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।